ਭਰਾ ਕਹਿੰਦੇ ਵੀ ਤੂੰ ਕਬੱਡੀ ਖੇਡ, ਕੰਮ ਵੀ ਛੱਡ ਦੇ। ਤੇ ਫਿਰ ਕੀ ਐ, ਇੱਥੇ ਮੰਜਾ ਚੱਕ ਲਿਆ। ਆਹ ਮੁਫਤ ਦੀ ਦਾ ਕਿਰਾਇਆ ਨਹੀਂਗਾ, ਜਿੰਮ ਦਾ ਕਿਰਾਇਆ ਨਹੀਂ ਕੋਈ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਕੇ ਚੰਗਾ ਸਤਿਗੁਰੂ। ਸ਼ਾਬਾਸ਼, ਸ਼ਾਬਾਸ਼। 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 ਗੁੱਡ ਓਏ। ਗੁੱਡ, ਸ਼ਾਬਾਸ਼। ਓਕੇ। ਸ਼ਾਬਾਸ਼। ਹਾਂ, ਲੈ ਵੀ ਓਕੇ। ਹਾਂ। ਗੁੱਡ ਓਏ, ਸ਼ਾਬਾਸ਼। ਗੁੱਡ ਓਏ। ਨਹੀਂ ਰੀਸਾਂ ਤੇਰੀਆਂ। ਹਾਂ, ਓਕੇ ਓਏ।
ਨਾ, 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 ਬਰਾਬਰ ਲਾ। ਆਓ। ਬਸ, ਬਸ। ਦੇਖ ਲਿਓ। ਓਕੇ। ਗੁੱਡ, ਸ਼ਾਬਾਸ਼। ਗੁੱਡ, ਸ਼ਾਬਾਸ਼। ਗੁੱਡ, ਸ਼ਾਬਾਸ਼। ਗੁੱਡ, ਸ਼ਾਬਾਸ਼। ਆਓ। ਸ਼ਾਬਾਸ਼। ਸ਼ਾਬਾਸ਼। ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਸ਼ਾਬਾਸ਼। ਸ਼ਾਬਾਸ਼, ਬਸ, ਬਸ, ਬਸ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼। ਇੱਥੇ, ਇਸ ਥਾਂ ਤੇ ਜਾਵੇ। ਜੰਪ ਨਾਲ, ਸ਼ਾਬਾਸ਼। ਗੁੱਡ, ਵੈਰੀ ਗੁੱਡ, ਸ਼ਾਬਾਸ਼। ਸ਼ਾਬਾਸ਼। ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਜੰਪ ਨਾਲ, ਜੰਪ ਨਾਲ, ਵੈਰੀ ਗੁੱਡ, ਬਸ, ਬਸ। ਬਿਲਕੁਲ ਸਿੱਧਾ, ਟੇਢਾ ਨਹੀਂ, ਬਿਲਕੁਲ ਸਿੱਧਾ। ਹਾਂ, ਬਸ, ਬਸ, ਬਸ।
ਤੇਰਾ ਅੰਤ ਨਾ ਜਾਈ ਰੱਖਿਆ ਰਹਾਉ ਵਾਹਿਗੁਰੂ। ਲੈ ਵੀ ਉੱਠ ਕੇ ਬੈਠ ਕੇ, ਠੀਕ ਹੈ। ਇੱਕ ਥਾਂ ਤੇ ਖੜ ਕੇ ਜਾਂ ਉੱਠ ਕੇ ਬੈਠ ਕੇ ਤੇ 15 ਲੱਗਣੀਆਂ, 15 ਹੈ, ਜਿੱਥੇ ਖੜੇ ਉੱਥੇ ਹੀ ਲੱਗਣੀਆਂ। ਠੀਕ ਹੈ, 15 ਹੈ। ਓਕੇ, ਹਾਂ, ਰੈਡੀ, ਸਟਾਰਟ, ਸਟਾਰਟ। ਸ਼ਾਬਾਸ਼, ਹਾਂ, ਵੈਰੀ ਗੁੱਡ, ਸ਼ਾਬਾਸ਼, ਗੁੱਡ, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਲੈ ਵੀ 15 ਹੋਰ ਆ, 15 ਹੋਰ ਆ। 15 ਹੋਰ ਆ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਗੁੱਡ, ਸ਼ਾਬਾਸ਼। ਹਾਂ। ਬਿਲਕੁਲ ਇੱਕੇ ਥਾਂ ਤੇ, ਇੱਕੇ ਥਾਂ ਤੇ। ਹੁਣ ਦੂਜੀ ਸਾਈਡ। ਬਿਲਕੁਲ ਇੱਕੇ ਥਾਂ ਤੇ। ਮੈਂ ਹਿਲਦਾ ਨਹੀਂਗਾ, ਮੈਂ ਬਿਲਕੁਲ ਹਿਲਦਾ ਨਹੀਂ।
ਪ੍ਰੈਕਟਿਸ ਖੁਦ ਦਾ ਕੰਟਰੋਲ ਹੈ, ਪ੍ਰੈਕਟਿਸ ਖੁਦ ਦਾ ਕੰਟਰੋਲ ਹੈ। ਪ੍ਰੈਕਟਿਸ ਕੀ ਹੈ? ਇਹ ਤਿਆਗ ਹੈ। ਪ੍ਰੈਕਟਿਸ ਕੀ ਹੈ? ਇਹ ਇੱਕ ਮਨ ਦਾ ਜਜ਼ਬਾ ਹੈ। ਪ੍ਰੈਕਟਿਸ ਕੀ ਹੈ? ਇੱਕ ਨਿਰੰਤਰ ਸੋਚ ਹੈ, ਸਮਝ? ਇਹ ਪ੍ਰੈਕਟਿਸ ਹੈ ਮਾਨਸਿਕ ਦੀ ਤੇ ਸਰੀਰਕ ਦੀ, ਠੀਕ ਹੈ। ਝੁੰਡ ਵੱਡਾ ਹੋਈ ਜਾਂਦਾ ਹੈ, ਤੁਸੀਂ ਕੰਟਰੋਲ ਕਰਨਾ ਹੈ। ਕਾਹਦੇ ਤੇ? ਆਪਣੇ ਬੋਲਣ ਤੇ, ਆਪਣੀ ਆਵਾਜ਼ ਤੇ ਕੰਟਰੋਲ ਕਰਨਾ ਹੈ। ਝੁੰਡ ਵੱਡਾ ਹੋਈ ਜਾਂਦਾ, ਹੋਰ ਆਪਣੇ ਖਿਆਲਾਤ, ਆਪਣੀ ਸੋਚ, ਇਹਨੂੰ ਇਕਾਗਰਤਾ ਬਣਾਉਣਾ ਹੈ। ਇਹ ਵਿਗੜਦੀ ਹੈ, ਹਰ ਵਕਤ ਹੀ ਚੱਲਦੀ ਰਹਿੰਦੀ ਹੈ, ਕਾਲੀਆਂ ਬੱਦਲੀਆਂ ਇਹ 'ਚ ਛਾਈਆਂ ਰਹਿੰਦੀਆਂ, ਤੇ ਫਿਰ ਕੀ ਹੁੰਦਾ ਹੈ? ਨੁਕਸਾਨ ਹੁੰਦਾ ਹੈ ਹੈਲਥ ਦਾ ਵੀ ਤੇ ਆਪਣੇ ਮਾਨਸਿਕ ਤਲ ਦਾ ਵੀ। ਆਪਾਂ ਬਹੁਤ ਸਾਰਾ ਵੱਡਾ ਭੰਡਾਰ ਐਨਰਜੀ ਦਾ ਗਲਤ ਪਾਸੇ ਲਾਉਣਾ ਸ਼ੁਰੂ ਕਰ ਦਿੰਦੇ। ਕਾਰਨ ਕੀ ਹੈ? ਕਿਉਂਕਿ ਅੱਖਾਂ ਦ੍ਰਿਸ਼ ਦੇਖਦੀਆਂ, ਕੰਨ ਸੁਣਦੇ ਆ। ਲੇਕਿਨ ਜੇ ਤੁਸੀਂ ਇਹ ਚੀਜ਼ ਨੂੰ ਸਮਝ ਗਏ ਵੀ ਮੈਂ ਆਪਣੀ ਐਨਰਜੀ ਨੂੰ ਯਾਰ ਇਸ ਤਰ੍ਹਾਂ ਵਰਤਣਾ ਹੈ, ਇਹ ਬਹੁਤ ਮਹਿੰਗੀ ਹੈ ਤੇ ਇੱਥੇ ਵਰਤਣਾ ਹੈ, ਗੱਲ ਬਣ ਗਈ। ਇਹ ਪ੍ਰੈਕਟਿਸ ਹੈ, ਪ੍ਰੈਕਟਿਸ ਹੈ। ਗਰਾਊਂਡ ਛੋਟਾ ਨਹੀਂ, 300, 400, 500 ਬੰਦਾ ਪ੍ਰੈਕਟਿਸ ਲਾ ਸਕਦਾ, 1000 ਬੰਦਾ ਪ੍ਰੈਕਟਿਸ ਲਾ ਸਕਦਾ। ਲੇਕਿਨ 1000 ਬੰਦਾ ਉਹ ਲਾ ਸਕਦਾ ਜਿਹੜਾ ਬਿਲਕੁਲ ਇਹ ਚੀਜ਼ ਨੂੰ ਸਮਝਦਾ ਹੈ ਕਿ ਮੇਰੇ ਲਈ ਤਾਂ 4x4 ਦੀ ਜਗ੍ਹਾ ਬਹੁਤ ਹੈ, ਮੇਰੇ ਲਈ 6x6 ਦੀ ਜਗ੍ਹਾ ਬਹੁਤ ਓਕੇ ਹੈ, ਠੀਕ ਹੈ। ਉਹ ਡਿਸਪਲਿਨ ਦੇ ਵਿੱਚ ਹੈ, ਉਹਦਾ ਮਾਈਂਡ ਬਹੁਤ ਇਕਾਗਰਤਾ ਵਾਲਾ ਹੈ। ਉਹ ਜਦੋਂ ਗਰਾਊਂਡ ਘਰੋਂ ਚੱਲਦਾ ਹੈ ਤੇ ਘਰ ਤੱਕ ਕੀ ਬੋਲਣਾ ਹੈ, ਕੀ ਖਾਣਾ ਹੈ, ਕੀ ਸੁਣਨਾ ਹੈ, ਉਹਦੇ ਸਾਰੇ ਮਤਲਬ ਸ਼ਡਿਊਲ ਹੈ, ਰਾਈਟ? ਤੇ ਫਿਰ ਕੀ ਕਰਦਾ ਉਹ? ਉਹ ਪ੍ਰੋਪਰ ਆਪਦੀ ਖੁਰਾਕ ਦਾ, ਆਪਦੇ ਬੋਲਣ ਦਾ, ਆਪਦੀ ਸਮਝ ਦਾ ਉਹ ਧਿਆਨ ਰੱਖਦਾ ਹੈ। ਤੇ ਜਿੰਨੀ ਚਾਹੋ ਪ੍ਰੈਕਟਿਸ, ਜਿੰਨੀ, ਮੇਰਾ ਪ੍ਰੈਕਟੀਕਲ ਹੈ ਕਿ ਸਟੈਮਿਨਾ ਜਿੰਨਾ ਤੁਸੀਂ ਚਾਹੋ, ਰਨਿੰਗ ਕਰਾ ਲਓ ਜਿੰਨੀ ਮਰਜ਼ੀ, ਛਪਾਟੇ ਲਵਾ ਲਓ ਜਿੰਨੀ ਮਰਜ਼ੀ, ਪ੍ਰੈਕਟਿਸ ਲਵਾ ਲਓ, ਤੇ ਪੂਰਾ ਦਿਨ ਹੀ ਲੱਗਿਆ ਰਹੂੰਗਾ ਐ ਨੱਚਣ ਟੱਪਣ, ਐ ਹਰਕਤਾਂ ਤੇ, ਸਮਝਦੇ ਆ ਨਾ? ਉਹਦਾ ਮਤਲਬ ਕੀ ਆ? ਮੈਨੂੰ ਪਤਾ ਲੱਗ ਗਿਆ ਇਹ ਚੀਜ਼ ਦਾ। ਮੈਂ ਰਾਤ ਚਾਹੁੰਦਾ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਲੱਗ ਜੇ, ਤੁਹਾਨੂੰ ਵੀ ਇਹ ਪਤਾ ਲੱਗ ਜੇ ਕਿ ਮੇਰੀ ਐਨਰਜੀ ਵੇਸਟ ਜਾਂਦੀ ਹੈ, ਮੇਰਾ ਮਨ ਆਨੰਦ ਲੈਣ ਲੱਗ ਗਿਆ ਗਲਤ ਪਾਸੇ, ਸਮਝਦੇ ਆ ਨਾ? ਨਸ਼ਾ ਕੀ ਹੈ? ਗਲਤ ਆਨੰਦ ਹੈ, ਆਪਾਂ ਨੂੰ ਡੁਬੋ ਦਿੰਦਾ। ਚੋਰੀ ਕੀ ਹੈ? ਗਲਤ ਆਨੰਦ ਹੈ, ਮਾਨਸਿਕ ਰੋਗ ਹੈ, ਆਪਾਂ ਨੂੰ ਡੁਬੋ ਦਿੰਦੇ ਆ। ਤੁਸੀਂ ਹੁਣ ਖੋਜਣਾ ਹੈ ਕਿ ਮੈਨੂੰ ਡੁਬਾਉਣ ਵਾਲੀਆਂ ਚੀਜ਼ਾਂ ਕਿਹੜੀਆਂ, ਮੈਨੂੰ ਡੁਬਾਉਂਦੀਆਂ ਕਿਹੜੀਆਂ। ਮੈਂ ਜਿੰਨੀ ਮਰਜ਼ੀ ਆਪਦੇ ਮਨ ਦੇ ਵਿੱਚ ਉਦਮ ਭਰ ਲਾਂ ਤੇ ਉਦਮ ਭਰ ਕੇ ਬਹੁਤ ਵੱਡੀ ਜੁਗਤ ਪੈਦਾ ਕਰਕੇ ਤੇ ਸੰਜਮ ਦੇ ਵਿੱਚ ਰਹਿ ਕੇ ਮੈਂ ਆਪਣੇ ਆਪ ਨੂੰ ਲਿੱਪ ਸਕਦਾ। ਔਰ ਹਰ ਦਿਨ ਮੈਨੂੰ ਅਧਿਕਾਰ ਹੈ 24 ਘੰਟੇ ਦਾ, ਫੁੱਲ ਆਕਸੀਜਨ ਬ੍ਰਹਿਮੰਡ ਦੇ ਵਿੱਚੋਂ ਮੈਨੂੰ ਮਿਲ ਰਹੀ ਹੈ, ਮੈਨੂੰ ਅਧਿਕਾਰ ਹੈ, ਕੋਈ ਰੋਕ ਨਹੀਂ ਸਕਦਾ ਮੇਰੀ ਆਕਸੀਜਨ ਨੂੰ, ਕੋਈ ਦਿਨ ਨੂੰ ਨਹੀਂ ਮੇਰੇ ਨੂੰ ਰੋਕ ਸਕਦਾ, ਸਮਝਦੇ ਆ ਨਾ? ਕੋਈ ਦਿਨ ਨੂੰ ਨਹੀਂ, ਕੋਈ ਆਕਸੀਜਨ ਨੂੰ ਨਹੀਂ, ਸਾਰੀ ਇਕਾਗਰਤਾ ਮੇਰੇ ਤੇ ਦਿਆਲ ਹੈ, ਅਸ਼ਾਂਤ ਹੈ। ਤੜਕਿਓਂ ਮੈਂ ਦੇਖਦਾ ਹੁੰਦਾ ਗਰਾਊਂਡ 'ਚ, ਸਭ ਤੋਂ ਪਹਿਲਾਂ ਮੈਂ ਆ ਜਾਂਦਾ, ਸਮਝਦੇ ਆ ਨਾ? ਕੋਸ਼ਿਸ਼ ਕਰੋ ਮੈਥੋਂ ਪਹਿਲਾਂ ਆਉਣ ਦੀ, ਇਹ ਵਕਤ ਮਿਲਣਾ ਹੀ ਨਹੀਂ ਤੁਹਾਨੂੰ। ਵਕਤ ਨਾ ਲੱਭਾ ਕਾਦੀਆਂ ਜਿੰਨਾ ਢੂੰਡੇ ਵੇਦ ਕੁਰਾਨ, ਵਕਤ ਨਹੀਂ ਲੱਭਦਾ ਇਨਸਾਨ ਨੂੰ। ਔਰ ਤੁਹਾਡੀ ਜਿਹੜੀ ਐਨਰਜੀ ਹੈ, ਇਹ ਵੀ ਬਹੁਤ ਕੀਮਤ ਹੈ।
ਇਹਦੀ ਕੀ ਸਿੱਖਣਾ ਹੈ, ਬਿਲਕੁਲ ਸਿੱਖਣਾ ਹੈ ਗਰਾਊਂਡ ਦੇ ਵਿੱਚ ਆ ਕੇ, ਫਿਰ ਗੱਲ ਬਣਦੀ ਹੈ। ਸਟੈਮਿਨਾ ਤਾਂ ਬਣੂਗਾ, ਸਾਰੀਆਂ ਬਿਮਾਰੀਆਂ ਤਾਂ ਸਰੀਰ ਚੋਂ ਕੱਟੀਆਂ ਜਾਣਗੀਆਂ, ਕਿਉਂਕਿ ਮਨ ਤੰਦਰੁਸਤ ਹੈ ਤੇ ਮਨ ਇਹੋ ਜਿਹਾ ਟੀਕਾ ਭਰ ਕੇ ਲਾਉਂਦਾ ਸਰੀਰ ਦੇ ਵੀ ਮਤਲਬ ਛੱਡ ਹੀ ਗੱਲਾਂ ਦੇ ਤੂੰ, ਇਹ ਉੱਡਦਾ ਹੈ। ਕਦੇ ਕਦੇ ਮੈਂ ਦੇਖਦਾ ਗਰਾਊਂਡਾਂ ਦੇ ਵਿੱਚ ਵੀ ਮਨਾ ਯਾਰ 60 ਸਾਲ ਦਾ ਵੀ ਇਹ ਚੀਜ਼ਾਂ ਹੋਈ ਜਾ ਰਹੀਆਂ, ਇਹ ਤਾਂ ਹੋਈ ਜਾ ਰਹੀਆਂ। ਮੈਂ ਚਾਹੁੰਦਾ ਤੁਹਾਨੂੰ ਵੀ ਕਿ ਤੁਹਾਨੂੰ ਹੁਣੇ ਤੋਂ ਪਤਾ ਲੱਗ ਜੇ, 20, 25, 18, 30, 28, 32, 34 ਚ ਪਤਾ ਲੱਗ ਜੇ, ਤੇ ਫਿਰ ਗਾਂਹ ਵਾਲੀ ਜ਼ਿੰਦਗੀ ਹੈ ਜਿਹੜੀ ਸੁਰਖਰੂ ਹੈ। ਰਾਜਾ ਕੌਣ ਹੈ? ਕੌਣ ਰਾਜਾ ਹੈ? ਜਿਹਦਾ ਸੁਭਾਅ ਮਿੱਠਾ ਹੈ, ਜਿਹਨੂੰ ਗੱਲ ਕਰਨ ਦਾ ਜਜ਼ਬਾ ਹੈ, ਉਹ ਬਹੁਤ ਅਮੀਰ ਹੈ। ਸਮਝਦੇ ਆ ਨਾ? ਚੰਗਿਆਈ ਕੌਣ ਚੰਗਾ ਹੈ? ਜਿਹੜਾ ਬੰਦਾ ਸਮਝਦਾ ਹੈ ਸਾਰੀ ਕਾਇਨਾਤ ਨੂੰ, ਸਾਰੇ ਬ੍ਰਹਿਮੰਡ ਦੇ ਵਿੱਚ ਜਿੰਨੇ ਇਨਸਾਨ ਇਹਨਾਂ ਨੂੰ ਸਮਝ ਰਿਹਾ ਹੈ, ਉਹ ਕਦੇ ਨਹੀਂ ਵਿਗਾੜਦਾ ਕਿਸੇ ਦਾ ਕੁਝ ਵੀ। ਉਹ ਬੰਦਾ ਬਹੁਤ ਜ਼ਿਆਦਾ ਤੇਜ਼ ਤੇ ਕਲੇਵਰ ਆ, ਉਹਨੇ ਆਪਣੀ ਜੂਨੀ ਨੂੰ ਆਪ ਸੁਧਾਰ ਕੇ ਚਲੇ ਜਾਣਾ ਤੇ ਲੋਕਾਂ ਪ੍ਰਤੀ ਵੀ ਕੋਈ ਸ਼ਿਕਵਾ ਗਿਲਾ ਨਹੀਂਗਾ, ਜਿੱਥੇ ਜਿੱਥੇ ਰਹੂਗਾ ਉਹ ਬਣਾ ਕੇ ਚੱਲੂਗਾ। ਸਮਝਦੇ ਆ ਨਾ? ਬੰਦੇ ਜਿੰਨੇ ਮਰਜ਼ੀ ਹੋ ਜਾਣ, ਕੋਈ ਮਨ ਦੇ ਵਿੱਚ ਨਹੀਂ ਧਾਰਨੀ ਕਿ ਇੰਨੇ ਬੰਦੇ ਹੋ ਗਏ। ਇੱਕ ਹੋਰ ਸੁਣ ਲਓ, ਇਹਨਾਂ ਨੇ ਬੱਚਿਆਂ ਨੇ ਮੇਰੇ ਤੇ ਸਵਾਲ ਕੀਤਾ ਸੀ ਗੇਮ। ਮੈਂ ਚਾਹੁੰਦਾ ਤੁਸੀਂ ਮੇਰੇ ਕੋਲੇ ਆ ਹੀ ਗਏ, ਮੈਂ ਤੁਹਾਥੋਂ ਫੀਸਾਂ ਲੈਣੀਆਂ, ਮੈਂ ਤੁਹਾਨੂੰ ਟ੍ਰੇਨਿੰਗ ਇੱਦਾਂ ਦੀ ਦੇਵਾਂ ਕਿ ਤੁਹਾਨੂੰ ਕਬੱਡੀ ਬਾਰੇ ਬਹੁਤ ਵੱਡੀ ਜਾਣਕਾਰੀ ਹੋ ਜਾਏ, ਤੁਹਾਨੂੰ ਫਿਜ਼ੀਕਲ ਤੇ ਬਹੁਤ ਵੱਡੀ ਜਾਣਕਾਰੀ। ਭੁਲੇਖੇ 'ਚ ਨਾ ਰਹੋ ਕਿ ਕਬੱਡੀ ਦੀ ਟ੍ਰੇਨਿੰਗ ਲੱਗੂਗੀ ਤੇ ਫਿਰ ਸਿੱਖਾਂਗੇ। ਨਹੀਂ ਨਹੀਂ, ਕਬੱਡੀ ਦੀ ਟ੍ਰੇਨਿੰਗ ਸਹੀ ਢੰਗ ਨਾਲ ਲੱਗੀ ਜਾਣੀ ਹੈ। ਆਹ ਗੱਲਾਂ ਬਹੁਤ ਜ਼ਿਆਦਾ ਕੀਮਤੀ ਆ। ਮੈਂ ਚਾਹੁੰਦਾ ਹਰ ਮਨ ਦੇ ਅੰਦਰ, ਹਰ ਇਹ ਬੱਚਿਆਂ ਦੇ ਅੰਦਰ, ਜਿਹਨੇ ਟੌਪ ਦੀ ਕਬੱਡੀ ਖੇਡਣੀ ਆ, ਜਿਹਨੇ ਵੱਡੇ ਪਲੇਅਰ ਜਾ ਕੇ ਬਣਨਾ ਹੈ, ਜਿਹਨੇ ਉਹ ਅਮਾਊਂਟ ਨੂੰ ਸਾਂਭਣਾ ਹੈ ਵੱਡੀ ਨੂੰ, ਜਿਹਨੇ ਸ਼ੋਹਰਤ ਨੂੰ ਸਾਂਭਣਾ ਹੈ, ਉਹ ਪਹਿਲਾਂ ਮਨ 'ਚ ਪੱਕੀ ਹੋ ਜੇ। ਕਿਤੇ ਭੁਲੇਖੇ 'ਚ ਬੰਦਾ ਪਹਿਲਾਂ ਨਾ ਤਾਂਹ ਚੜ੍ਹ ਜੇ ਪਹਿਲੀ ਪੌੜੀ ਤੇ, ਫਿਰ ਉਹ ਤਾਂਹ ਚੜ੍ਹ ਕੇ ਜਿਹੜੀ ਉਹਨੂੰ ਮਿਲੀ ਸ਼ੋਹਰਤ ਆ, ਜਿਹੜੀ ਮਿਲਿਆ ਪੈਸਾ ਹੈ, ਅੱਜ ਬਹੁਤ ਵੱਡੀ ਕਬੱਡੀ ਦੇ ਵਿੱਚ ਬਹੁਤ ਵੱਡਾ ਮਤਲਬ ਪੈਸਾ ਹੈ, ਉਹ ਨਾ ਸੰਭਾਲਿਆ ਜਾਵੇ ਤੇ ਫਿਰ ਉਹ ਥੱਲੇ ਡਿੱਗ ਪਏ, ਮੁੜ ਕੇ ਉੱਠਣ ਜੋਗਾ ਹੀ ਨਾ ਰਵੇ ਤੇ ਉਹਦੇ ਮੂੰਹ 'ਚ ਬੋਲ ਤਾਂ ਮੁੱਕਣੇ ਨਹੀਂ। ਤੇ ਫਿਰ ਉਹਦੇ ਬੋਲ ਪਤਾ ਕੀ ਕਹਿੰਦੇ ਆ? ਉਹ ਕਹਿੰਦਾ ਕਬੱਡੀ ਦੇ ਵਿੱਚ ਤਾਂ ਕੁਝ ਵੀ ਨਹੀਂ ਯਾਰ, ਕਬੱਡੀ ਤਾਂ ਬਹੁਤ ਵੱਡਾ ਨੁਕਸਾਨ ਕਰ ਦਿੰਦੀ ਹੈ, ਕਬੱਡੀ ਤਾਂ ਇਹ ਕਰ ਦਿੰਦੀ ਹੈ, ਕਿਉਂਕਿ ਉਹਨੂੰ ਖੁਦ ਨੂੰ ਨਹੀਂ ਪਤਾ ਲੱਗਿਆ। ਜਿਵੇਂ ਬਹੁਤ ਵੱਡਾ, ਬਹੁਤ ਬੰਦੇ ਮੈਂ ਦੇਖਿਆ ਬੋਲਦੇ, ਬੋਲ ਦਾ ਸਟੋਰ ਆ ਉਹਨਾਂ ਦੇ, ਬੋਲ ਤਾਂ ਮੁੱਕਣੇ ਨਹੀਂ, ਪਰ ਉਹਨਾਂ ਦੀਆਂ ਮਨ ਦੀਆਂ ਹਰਕਤਾਂ ਸਹੀ ਨਹੀਂ ਸੀਗੀਆਂ, ਮਨ ਦੀਆਂ ਹਰਕਤਾਂ ਨਹੀਂ ਸੀ ਪ੍ਰੋਪਰ, ਮਨ ਜਾਗਿਆ ਨਹੀਂ ਸੀ, ਸੰਸਕਾਰ ਬਣੇ ਨਹੀਂ ਸੀਗੇ ਤੇ ਉਹ ਸ਼ੁੱਧ ਨਹੀਂ ਸੀਗੇ। ਤੇ ਫਿਰ ਉਹ ਆਵਾਜ਼ ਦੇ ਵਿੱਚ ਪਤਾ ਕੀ ਕਹਿੰਦਾ ਇਸ ਧਰਤੀ ਨੂੰ, ਕਿ ਇਸ ਲੋਕਾਂ ਨੂੰ, ਲੋਕ ਬਹੁਤ ਮਾੜੇ ਆ, ਇਹ ਤਾਂ ਮਤਲਬ ਹੁਣ ਤਾਂ ਨਰਕ ਹੈ, ਹੁਣ ਤਾਂ ਕਲਯੁਗ ਆ, ਆਹ ਬੋਲ ਰਿਹਾ। ਉਹਨੂੰ ਪਤਾ ਹੀ ਨਹੀਂ ਭਲਿਆ ਮਾਨਸਾ, ਤੇਰੇ ਖੁਦ ਦੇ ਅੰਦਰ ਤੇਰੀ ਮਾਨਸਿਕਤਾ ਬਿਮਾਰ ਹੈ, ਜਿਹੜੀ ਮਸ਼ੀਨ ਦੇ ਵਿੱਚ ਦੀ ਤੇਰੀ ਬੋਲੀ ਆਉਂਦੀ ਹੈ, ਉਹਦੀ ਰਿਪੇਅਰ ਨਹੀਂ ਕਰਾਈ ਤੂੰ। ਤੂੰ ਉਹਦੀ ਰਿਪੇਅਰ ਕਰਾ। ਉਹ ਮਾਨਸਿਕ ਪਲਾਨ ਆ ਤੇਰੇ ਜਿਹੜੇ ਬਹੁਤ ਟੌਪ ਦੇ ਹੋਣ, ਜਦੋਂ ਨਿਕਲਣ ਤੇ ਕਿਸੇ ਦੀ ਜ਼ਿੰਦਗੀਆਂ ਬਣਾਉਣ, ਜਦੋਂ ਨਿਕਲਣ ਤੇ ਹਰ ਧਰਤੀ ਨੂੰ ਬਣਾਉਣ। ਸਮਝਦੇ ਆ ਨਾ? ਇਸ ਤਰ੍ਹਾਂ ਦੀਆਂ ਗੱਲਾਂ ਹੈ ਪੁੱਤ, ਬਹੁਤ ਜ਼ਰੂਰੀ ਹੈ ਤੇ ਫੇਰ ਗੱਲ ਬਣਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਪਰਵਾਹ ਨਾ ਕਰੋ, ਪ੍ਰੈਕਟਿਸ ਲੱਗੀ ਜਾਣੀ ਆ, ਠੀਕ ਹੈ। ਓਕੇ, thank you, ਧੰਨਵਾਦ। 300 ਪਲੇਟ ਹੈ, 300 ਪਲੇਟ ਹੈ ਤੇ 200 ਛਪਾਟਾ ਹੈ ਨਾ, 200 ਬੈਠਕ ਹੈ, ਠੀਕ ਹੈ।
ਸਿੱਧੀ ਤੇ ਭਲਵਾਨੀ, ਠੀਕ ਹੈ। ਘਣ ਤੇ ਮਤਲਬ ਹੈਗੀ ਆ ਭੌਣੀ, ਰੱਸਾ, ਇਹ ਸਾਰੀਆਂ ਹੈਗੀਆਂ। ਟਾਇਰ ਦੀਆਂ ਪਲਟੀਆਂ 100 ਹੈ, ਪੂਰੀ ਕਰਕੇ ਜਾਣੀ ਹੈ। ਜਿਨ੍ਹਾਂ ਦਾ ਟਾਈਮ ਹੋ ਗਿਆ ਉਹ ਜਾ ਸਕਦੇ ਆ ਜਾਂ 10-15 ਮਿੰਟ ਹੋਰ ਲਾ ਲਓ। 100 ਪਲਟੀਆਂ, ਪਲੇਟ ਜਿੰਨੀ ਲਾ ਸਕਦੇ ਆ। 200 ਡੰਡ ਹੈਗੀ ਹੈ, ਠੀਕ ਹੈ। ਰੱਸਾ, ਭੌਣੀ, ਘਣ ਇਹ ਅਲੱਗ ਹੈ।